ਗੁਰੂ ਨਾਨਕ ਸਾਹਿਬ ਜੀ ਦਾ ਵਿਆਹ, ਅਸੀਂ ਵਿਆਹ ਪੁਰਬ ਕਹਿੰਦੇ ਹਾਂ, ਜਦ ਕਿ ਗੁਰਮਤਿ ਅਨੁਸਾਰ ਬਣਦਾ ਤੇ ਆਨੰਦ ਕਾਰਜ ਦਿਵਸ ਹੈ। ਵਿਆਹ ਵਾਲਾ ਪੱਖ ਤੇ ਗੁਰਮਤਿ ਵਿੱਚ ਹੈ ਹੀ ਨਹੀਂ, ਨਾ ਸਾਡੀ ਮਰਿਆਦਾ ਨੇ ਵਰਤਿਆ। ਇੱਥੇ ਆਨੰਦ ਕਾਰਜ ਹੈ। ਤੇ ਕਿਉਂ ਨਾ ਆਪਾਂ ਆਪਣੀ ਸ਼ਬਦਾਵਲੀ ਨੂੰ ਵਰਤ ਕੇ ਤੇ ਫਿਰ ਇਹ ਕਹੀਏ ਵੀ ਗੁਰੂ ਨਾਨਕ ਸਾਹਿਬ ਦੇ ਆਨੰਦ ਕਾਰਜ ਦਿਵਸ ਦੀਆਂ ਵਧਾਈਆਂ, ਕਿਉਂਕਿ ਸਾਡੇ ਆਨੰਦ ਕਾਰਜ ਹੈ, ਸਾਡਾ ਵਿਆਹ ਨਹੀਂ ਹੈ। ਆਪਾਂ ਆਮ ਕਰਕੇ ਬੋਲੀ ਵਿੱਚ ਲਫ਼ਜ਼ ਵਰਤਦੇ ਹਾਂ ਵਿਆਹ, ਪਰ ਜਦੋਂ ਗੁਰਮਤਿ ਦੀ ਗੱਲ ਕਰੀਏ, ਮਰਿਆਦਾ ਦੀ ਗੱਲ ਕਰੀਏ, ਤੇ ਮਰਿਆਦਾ ਵਿੱਚ ਵੀ ਸਾਡੇ ਆਨੰਦ ਕਾਰਜ ਹੀ ਲਿਖਿਆ, ਵਿਆਹ ਨਹੀਂ ਲਿਖਿਆ, ਆਨੰਦ ਕਾਰਜ। ਖੈਰ, ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਬਾਬਾ ਮੂਲ ਚੰਦ ਜੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਨਾਲ ਹੁੰਦੇ ਨੇ। ਤੇ ਆਨੰਦ ਕਾਰਜ ਤੋਂ ਪਹਿਲਾਂ ਦਾ ਜਿਹੜੇ ਹਾਲਾਤ ਨੇ, ਉਹ ਹਾਲਾਤ ਇਦਾਂ ਦੇ ਨੇ ਵੀ ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਦੀ ਬਾਰਾਤ ਤੁਰਨੀ ਹੈ, ਉਸ ਦਿਨ ਮਹਿਤਾ ਕਲਿਆਣ ਦਾਸ ਬਹੁਤ ਖੁਸ਼ ਨੇ ਵੀ ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਇਕੱਠੇ ਹੋਏ, ਪਤਾ ਲੱਗੇਗਾ ਵੀ ਮਹਿਤਾ ਕਲਿਆਣ ਦਾਸ ਦੇ ਪੁੱਤਰ ਦਾ, ਹੁਣ ਉਹਨਾਂ ਦੀ ਜ਼ੁਬਾਨ ਦੇ ਵਿੱਚ ਵਿਆਹ ਹੀ ਹੈ ਕਿ ਲੋਕਾਂ ਨੂੰ ਪਤਾ ਲੱਗੇਗਾ ਵੀ ਅੱਜ ਕਲਿਆਣ ਦਾਸ ਨੇ ਆਪਣੇ ਪੁੱਤਰ ਦਾ ਵਿਆਹ ਕੀਤਾ ਹੈ ਇੰਨੀ ਸ਼ਾਨੋ ਸ਼ੌਕਤ ਨਾਲ। ਤੇ ਗੁਰੂ ਨਾਨਕ ਸਾਹਿਬ ਦੇ ਜਿਹੜਾ ਅੰਦਰ ਦੀ ਵਿਚਾਰ ਹੈ ਉਹ ਕੁਝ ਹੋਰ ਹੈ। ਆਪਾਂ ਵਿਚਾਰ ਕਰਦੇ ਹਾਂ, ਅਕਸਰ ਸਾਂਝਾ ਕਰੀਦੇ ਵੀ ਮਹਿਤਾ ਕਲਿਆਣ ਦਾਸ ਪੁੱਛਦੇ ਨੇ ਵੀ ਤੂੰ ਪੁੱਤਰਾ ਤੂੰ ਕੀ ਚਾਹੁੰਨਾ, ਵੀ ਤੇਰੇ ਆਨੰਦ ਕਾਰਜ ਨੇ, ਵੀ ਤੂੰ ਦੱਸ ਕੀ ਚਾਹੁੰਨਾ, ਤੇਰਾ ਵਿਆਹ ਹੈ, ਤੂੰ ਕੀ ਚਾਹੁੰਨਾ। ਤੇ ਪੁੱਤਰ ਦੀ ਅੱਗੋਂ ਮੰਗ ਕੀ ਹੈ ਵੀ ਰਿਸ਼ਤੇਦਾਰ ਸਾਕ ਸੰਬੰਧੀ ਤੇ ਤੁਸੀਂ ਸੱਦ ਲਏ, ਵੀ ਬਾਰਾਤ ਵਿੱਚ ਮੈਂ ਨਾ ਜਿਹੜੇ ਬਾਰਾਤੀ ਲੈ ਕੇ ਜਾਣੇ ਉਹ ਆਪਣੀ ਮਰਜ਼ੀ ਨਾਲ ਲੈ ਕੇ ਜਾਣੇ। ਤੁਸੀਂ ਜਿਹੜੇ ਸੱਦੇ ਨੇ ਉਹ ਤੇ ਜਾਣਗੇ ਹੀ ਜਾਣਗੇ, ਪਰ ਜਿਹੜੇ ਬਾਰਾਤੀ ਲੈ ਕੇ ਜਾਣੇ ਉਹਨਾਂ ਵਿੱਚੋਂ ਮੈਂ ਆਪਣੀ ਮਰਜ਼ੀ ਦੇ ਵੀ ਲੈ ਕੇ ਜਾਣੇ ਨੇ। ਉਹਨਾਂ ਨੂੰ ਇਹ ਵੀ ਸੁਲਤਾਨਪੁਰ ਰਹਿੰਦਿਆਂ ਕਾਫੀ ਸਮਾਂ ਹੋ ਗਿਆ ਨਾ, ਹੋ ਸਕਦਾ ਇੱਥੇ ਦੋਸਤ ਮਿੱਤਰ ਬੜੇ ਬਣ ਗਏ ਹੋਣ, ਗੁਰੂ ਨਾਨਕ ਸਾਹਿਬ ਦੇ ਬੜੇ ਮਿੱਤਰ ਬਣੇ, ਕਿਉਂਕਿ ਜਦੋਂ ਮੋਦੀ ਖਾਨੇ ਦੀ ਸੇਵਾ ਕਰ ਰਹੇ ਨੇ, ਮੋਦੀ ਖਾਨੇ ਦੀ ਨੌਕਰੀ ਕਰ ਰਹੇ, ਮੋਦੀ ਦੀ ਨੌਕਰੀ ਕਰ ਰਹੇ, ਉਸ ਵਕਤ ਜਿੰਨਾ ਧਨ ਦੌਲਤ, ਜਿੰਨਾ ਰਾਸ਼ਨ ਗੁਰੂ ਨਾਨਕ ਸਾਹਿਬ ਨੇ ਵੰਡਿਆ, ਉਹ ਤੇ ਸਾਰੇ ਗੁਰੂ ਨਾਨਕ ਸਾਹਿਬ ਦੇ ਨਾਲ ਬੜਾ ਪ੍ਰੇਮ ਹੈ, ਬੜਾ ਲਗਾਵ ਹੈ ਸਭਨਾਂ ਦਾ। ਹੁਣ ਉਹਨਾਂ ਨੇ ਤੇ ਵਿਚਾਰ ਹੀ ਕੀਤੀ ਹੋਣੀ ਨਾ ਵੀ ਜੇ ਪੁੱਤਰ ਨਾਨਕ ਕਹਿ ਰਿਹਾ ਵੀ ਮੈਂ ਆਪਣੀ ਮਰਜ਼ੀ ਨਾਲ ਵੀ ਬਾਰਾਤੀ ਲੈ ਕੇ ਜਾਣੇ, ਤੇ ਹੋ ਸਕਦਾ ਵੀ ਕੋਈ ਦੋਸਤ ਮਿੱਤਰ ਹੋਣਗੇ, ਵੀ ਦੱਸ। ਫਿਰ ਗੁਰੂ ਨਾਨਕ ਸਾਹਿਬ ਨੇ ਨਾ ਆਪਣੇ ਪਿਤਾ ਨਾਲ ਇੱਕ ਵਿਚਾਰ ਕੀਤੀ ਵੀ ਜਿਹੜਾ ਬਾਰਾਤ ਵਿੱਚ ਕੋਈ ਨਹੀਂ, ਜਿਨ੍ਹਾਂ ਨੂੰ ਕੋਈ ਲੈ ਕੇ ਨਹੀਂ ਨਾ ਗਿਆ, ਉਹ ਮੇਰੀ ਬਾਰਾਤ ਵਿੱਚ ਜਾਣਗੇ, ਜਿਨ੍ਹਾਂ ਨੂੰ ਅੱਜ ਤੱਕ ਕੋਈ ਲੈ ਕੇ ਨਹੀਂ ਗਿਆ।
ਇਤਿਹਾਸ ਦੇ ਪੰਨੇ ਫਰੋਲ ਕੇ ਵੇਖੋ ਵੀ ਉਸ ਨਗਰ ਦੇ ਵਿੱਚ ਨਾ ਜਿੰਨੇ ਗਰੀਬ ਗੁਰਬੇ, ਜਿਨ੍ਹਾਂ ਨੂੰ ਲੋਕੀ ਇਹ ਕਹਿ ਦਿੰਦੇ ਵੀ ਇਹ ਲੈ ਕੇ ਜਾਣ ਦੇ ਕਾਬਲ ਹੀ ਨਹੀਂ, ਗੁਰੂ ਨਾਨਕ ਸਾਹਿਬ ਨੇ ਉਹਨਾਂ ਸਾਰਿਆਂ ਨੂੰ ਤਿਆਰ ਕਰਵਾਇਆ ਵੀ ਲਿਆਓ ਇਹਨਾਂ ਦੇ ਨਵੇਂ ਵਸਤਰ ਵੀ ਸਵਾਓ, ਕੱਪੜੇ ਵੀ ਇਹਨਾਂ ਨੂੰ ਪਵਾਓ, ਸੋਹਣੇ ਵਸਤਰ ਪਵਾ ਕੇ ਇਹਨਾਂ ਨੂੰ ਬਾਰਾਤੀ ਬਣਾ ਕੇ ਨਾਲ ਲੈ ਕੇ ਚੱਲੋ। ਜਿਵੇਂ ਆਪਾਂ ਫਿਰ ਪੜ੍ਹਦੇ ਹਾਂ ਨਾ ਵੀ ਉੱਥੇ ਉਹਨਾਂ ਨੇ ਜਦੋਂ ਬਾਰਾਤ ਵੇਖੀ ਤੇ ਇੱਥੋਂ ਤੱਕ ਵੀ ਵਾਰੀ ਆ ਗਈ ਵੀ ਅਸੀਂ ਆਪਦੀ ਬੱਚੀ ਨੂੰ ਹੁਣ ਜਿਹਦੀ ਮਿੱਤਰਤਾ ਇਹੋ ਜਿਹਿਆਂ ਨਾਲ ਹੈ ਵੀ ਉਹ ਆਪ ਕਿੱਦਾਂ ਦਾ ਹੋਏਗਾ ਨਾ, ਉਹ ਕਹਿੰਦੇ ਵੀ ਅਸੀਂ ਮਾਤਾ ਸੁਲੱਖਣੀ ਨੂੰ ਨਾਲ ਭੇਜਣਾ ਹੀ ਨਹੀਂ ਹੁਣ। ਪਰ ਗੁਰੂ ਨਾਨਕ ਸਾਹਿਬ ਜੀ ਉਸ ਅਕਾਲ ਪੁਰਖ ਪਰਮੇਸ਼ਵਰ ਦੀ ਰਜ਼ਾ ਵਿੱਚ ਹਨਾ, ਉਹਦੇ ਹੁਕਮ ਵਿੱਚ ਜਿਵੇਂ ਵਰਤਾਰਾ ਵਰਤਿਆ ਵੀ ਉੱਥੋਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜੀ ਕੰਧ ਹੈ ਉਹ ਕੰਧ ਸੁੱਟ ਦਿੱਤੀ ਜਾਵੇ ਕਿਸੇ ਤਰੀਕੇ ਦੇ ਨਾਲ, ਉਹ ਕੰਧ ਦੇ ਨਾਲ, ਦੀਵਾਰ ਦੇ ਨਾਲ ਗੁਰੂ ਨਾਨਕ ਸਾਹਿਬ ਨੂੰ ਬਿਠਾ ਕੇ ਵੀ ਕੰਧ ਉੱਤੇ ਸੁੱਟ ਦਿੱਤੀ ਜਾਵੇ। ਪਰ ਜਿਵੇਂ ਰੱਬੀ ਰਜ਼ਾ ਨਾ ਜੀ, ਜਿਹੜੇ ਸੰਜੋਗ ਨੇ ਨਾ, ਉਹਨਾਂ ਸੰਜੋਗਾਂ ਨੂੰ ਕੋਈ ਮੇਟ ਨਹੀਂ ਸਕਦਾ। ਤੇ ਜਿਹੜੀ ਥਾਵੇਂ ਉੱਤੇ ਸੰਜੋਗ ਲਿਖੇ ਨੇ ਜਾਂ ਗੰਢੇ ਨੇ, ਉੱਥੇ ਸੰਜੋਗ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਆਪ ਬਣ ਹੀ ਆਉਂਦੇ ਨੇ। ਤੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਸੰਜੋਗ ਨੇ ਉਹ ਮਾਤਾ ਸੁਲੱਖਣੀ ਨਾਲ ਨੇ। ਫਿਰ ਮੂਲ ਚੰਦ ਜੀ, ਮਹਿਤਾ ਕਲਿਆਣ ਦਾਸ ਜੀ, ਆਪਸ ਵਿੱਚ ਰਿਸ਼ਤਾ ਇਹਨਾਂ ਦਾ ਬਣਦਾ। ਆਨੰਦ ਕਾਰਜ ਗੁਰੂ ਨਾਨਕ ਸਾਹਿਬ ਦੇ ਹੁੰਦੇ। ਹਾਂ, ਜਿਹੜੀ ਸਮਾਜਿਕ ਰੀਤ ਚੱਲਦੀ ਸੀ ਉਹ ਸਾਰੀ ਬਦਲਤੀ। ਨਾ ਤੇ ਗੁਰੂ ਨਾਨਕ ਸਾਹਿਬ ਨੇ ਅੱਗ ਦੇ ਦੁਆਲੇ ਫੇਰੇ ਲਏ ਤੇ ਨਾ ਹੀ ਸੱਤ ਫੇਰਿਆਂ ਵਾਲਾ ਜਿਹੜਾ ਕਰਮ ਸੀ ਉਹ ਕੀਤਾ। ਗੁਰੂ ਨਾਨਕ ਸਾਹਿਬ ਨੇ ਜਿਹੜੀਆਂ ਲਾਵਾਂ ਲਈਆਂ ਉਹ ਮੂਲ ਮੰਤਰ ਦੇ ਦੁਆਲੇ, ਮੂਲ ਮੰਤਰ ਲਿਖ ਗੁਰੂ ਨਾਨਕ ਸਾਹਿਬ ਨੇ ਉਹਦੇ ਦੁਆਲੇ ਫੇਰੇ ਲਏ ਤੇ ਫੇਰਿਆਂ ਦੀ ਗਿਣਤੀ ਵੀ ਉਸੇ ਤਰ੍ਹਾਂ ਲਾਵਾਂ ਦੇ ਰੂਪ 'ਚ ਚਾਰ ਲਾਵਾਂ, ਚਾਰ ਫੇਰੇ ਗੁਰੂ ਨਾਨਕ ਸਾਹਿਬ ਲੈਂਦੇ ਆ। ਕਿਉਂਕਿ ਪੰਡਤ ਹਰਦਿਆਲ ਜੀ ਗਏ ਨੇ ਨਾਲ, ਮਹਿਤਾ ਕਲਿਆਣ ਦਾਸ ਹੁਣੀ ਲੈ ਕੇ ਗਏ। ਪੰਡਤ ਹਰਦਿਆਲ ਜੀ ਬਹੁਤ ਸੂਝਵਾਨ ਸਿਆਣੇ ਨੇ, ਉਹ ਗਏ ਨੇ। ਤੇ ਪੰਡਤ ਹਰਦਿਆਲ ਜੀ ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਤੋਂ ਜਾਣੂ ਵੀ ਨੇ, ਜਿਨ੍ਹਾਂ ਨੇ ਪਹਿਲਾਂ ਸਿੱਖਿਆ ਦਿੱਤੀ ਵੀ ਦਇਆ ਕਪਾਹ ਸੰਤੋਖ ਸੂਤ, ਉਹਨੂੰ ਪਤਾ ਹੀ ਹੈ ਨਾ ਵੀ ਬਾਬਾ ਜਿਹੜੀ ਗੱਲ ਕਰੇਗਾ ਉਹ ਬਾਦਲੀਲ ਕਰੇਗਾ, ਇਹਨੇ ਐਵੇਂ ਨਹੀਂ ਕਰਨੀ। ਇਹ ਕੋਈ ਦੁਨਿਆਵੀ ਬੰਦਾ ਨਹੀਂ ਹੈ ਵੀ ਮੈਂ ਆਖਾਂ ਵੀ ਇਹ ਵੀ ਦੁਨਿਆਵੀ ਹੈ ਤੇ ਮੈਂ ਇਹਦੀ ਆਖੀ ਮੋੜ ਦਿਆਂ ਵੀ ਨਹੀਂ ਭਾਈ ਤੂੰ ਕਿਹੜੀ ਗੱਲ ਕਰਦਾ, ਇਹ ਹੋ ਹੀ ਨਹੀਂ ਸਕਦਾ, ਇਦਾਂ ਤੇ ਵਿਆਹ ਹੀ ਨਹੀਂ ਹੋ ਸਕਦਾ ਜਿੱਦਾਂ ਤੁਸੀਂ ਕਰਦੇ ਹੋ। ਉਹਨਾਂ ਕਿਹਾ ਵੀ ਤੁਸੀਂ ਅੱਗ ਦੇ ਦੁਆਲੇ ਫੇਰੇ ਲੈਣੇ ਪਰ ਮੈਂ ਨਹੀਂ ਲੈਣੇ। ਪੁੱਛਿਆ ਵੀ ਫਿਰ ਤੁਸੀਂ? ਕਹਿੰਦੇ ਮੈਂ ਅਕਾਲ ਨੂੰ ਹਾਜ਼ਰ ਜਾਣ ਕੇ। ਉਹ ਅੱਗ ਨੂੰ ਹਾਜ਼ਰ ਜਾਣ ਕੇ ਮੰਨਣ ਤੋਂ ਭਾਵ ਇਹ ਆ ਵੀ ਅਸੀਂ ਇਹਦੇ ਦੁਆਲੇ ਫੇਰੇ ਲਵਾਂਗੇ ਤੇ ਇਹਦੇ ਨਾਲ ਸਾਡਾ ਵਿਆਹ ਪੱਕਾ ਹੋਏਗਾ। ਤੇ ਜਿਹੜਾ ਅਕਾਲ ਪੁਰਖ ਪਰਮੇਸ਼ਵਰ ਨੂੰ ਹਾਜ਼ਰ ਜਾਣ ਕੇ ਫੇਰੇ ਲਵੇ, ਤੇ ਜੇ ਅੱਗ ਦਾ ਡਰ ਰੱਖ ਕੇ ਬੰਦਾ ਕਵੇ ਵੀ ਹੁਣ ਫੇਰੇ ਲਏ ਨੇ ਇਹ ਤੇ ਵਿਆਹ ਹੋ ਗਿਆ, ਤੇ ਜਿਹਨੂੰ ਰੱਬ ਦਾ ਹੀ ਡਰ ਨਹੀਂ ਆ ਉੱਥੇ ਅੱਗ ਕੀ ਕਰੇਗੀ ਜੀ? ਜਿਸ ਹਿਰਦੇ ਵਿੱਚ ਰੱਬ ਦਾ ਹੀ ਭੈ ਹੈ ਨਹੀਂ, ਉਸ ਥਾਂ ਤੇ ਬਾਲੀ ਹੋਈ ਅੱਗ ਵੀ ਕੀ ਕਰੇਗੀ? ਜਦੋਂ ਆਪਾਂ ਪੁਰਾਣੇ ਸਮਿਆਂ ਵਿੱਚ ਵੇਖਦੇ ਹਾਂ ਤੇ ਉਦੋਂ ਹਾਲਾਤ ਤੇ ਅੱਜ ਦੇ ਹਾਲਾਤਾਂ 'ਚ ਕਿੰਨਾ ਫਰਕ ਹੈ।
ਜਦੋਂ ਘਰੋਂ ਮਾਂ-ਬਾਪ ਬੱਚੀ ਨੂੰ ਤੋਰਦੇ ਸਨ ਨਾ ਡੋਲੀ ਦੇ ਰੂਪ 'ਚ, ਤੇ ਇੱਕ ਸਿੱਖਿਆ ਦੇ ਕੇ ਤੋਰਦੇ ਸੀ ਵੀ ਧੀਏ ਖੁਸ਼ੀ ਨਾਲ ਜੰਮ ਜੰਮ ਆਈ, ਘਰ ਦੇ ਦਰਵਾਜ਼ੇ ਤੇਰੇ ਲਈ ਖੁੱਲ੍ਹੇ ਨੇ, ਪਰ ਜੇ ਤੂੰ ਆਖੇ ਵੀ ਮੈਂ ਉੱਥੋਂ ਲੜ ਕੇ ਤੇ ਫੇਰ ਇੱਥੇ ਆ ਕੇ ਰਵਾਂਗੀ, ਤੇ ਫਿਰ ਤੇਰੇ ਲਈ ਇਸ ਘਰ ਦੇ ਦਰਵਾਜ਼ੇ ਬੰਦ ਨੇ, ਤੈਨੂੰ ਇਸ ਘਰ 'ਚ ਅਸੀਂ ਰੱਖਣਾ ਨਹੀਂ। ਵੀ ਅੱਜ ਚੱਲੀ ਐ, ਡੋਲੀ ਤੇਰੀ ਚੱਲੀ ਐ, ਉਸ ਘਰ ਦੇ ਵਿੱਚੋਂ ਉਦਣ ਹੀ ਤੂੰ ਆਉਣਾ ਜਿਸ ਦਿਨ ਤੂੰ ਸਰੀਰਕ ਤੌਰ ਤੇ ਚਲਾਣਾ ਕਰਨਾ, ਉਦਣ ਉਸ ਘਰ ਚੋਂ ਨਿਕਲਣਾ, ਉਦੋਂ ਪਹਿਲਾਂ ਨਹੀਂ। ਤੇ ਵਾਕਈ ਬੱਚੀਆਂ ਬੱਚੇ ਬੜੇ ਖੁਸ਼ ਵੱਸਦੇ ਸਨ। ਤੇ ਅੱਜ ਦੇ ਹਾਲਾਤ, ਬੱਚੀ ਘਰੋਂ ਡੋਲੀ ਤੁਰਦੀ ਹੈ ਤੇ ਉਧਰੋਂ ਡੋਲੀ ਤੁਰ ਕੇ ਇੱਧਰ ਸਹੁਰੇ ਪਰਿਵਾਰ 'ਚ ਆਈ ਹੈ, ਨਾਲ ਦੀ ਨਾਲ ਸਾਰਾ ਸਹੁਰੇ ਪਰਿਵਾਰ ਦਾ ਜਿੰਨਾ ਵਰਤਾਰਾ ਆਪਦੇ ਪੇਕੇ ਪਰਿਵਾਰ ਨੂੰ ਦੱਸਿਆ, ਉਹ ਮਾਂ ਤੇ ਪਿਓ ਉਸੇ ਵੇਲੇ ਫੋਨ ਤੇ ਕਹਿੰਦੇ ਵੀ ਧੀਏ ਆ ਜਾ, ਅਸੀਂ ਤੈਨੂੰ ਸਾਂਭ ਲਾਂਗੇ, ਕਿਹੜੀ ਗੱਲ ਹੈ, ਇਹਨਾਂ ਨਾਲ ਅਸੀਂ ਆਪੇ ਨਜਿੱਠ ਲਾਂਗੇ। ਉਹ ਫਿਰ ਹਾਲਾਤ ਉੱਦਾਂ ਦੇ ਬਣੇ ਜਾਂਦੇ। ਪਰਿਵਾਰਾਂ ਦੇ ਵਿੱਚ ਅੱਜ ਸਭ ਤੋਂ ਵੱਡਾ ਪਰਿਵਾਰਾਂ ਦੇ ਵੱਖ ਹੋਣ ਦਾ ਕਾਰਨ ਕੀ ਹੈ? ਅਸੀਂ ਬੱਚੀਆਂ ਨੂੰ ਇਹ ਤੇ ਆਖ ਕੇ ਸਮਝਾਇਆ ਹੀ ਨਹੀਂ, ਜਾਂ ਬੱਚਿਆਂ ਨੂੰ ਇਹ ਤੇ ਸਮਝਾਇਆ ਨਹੀਂ ਵੀ ਤੁਹਾਡਾ ਨਾਤਾ ਹੈ, ਤੁਹਾਡਾ ਰਿਸ਼ਤਾ ਹੈ। ਅਸੀਂ ਇਹੀ ਕਿਹਾ ਵੀ ਕੋਈ ਗੱਲ ਨਹੀਂ, ਵੱਖ ਹੋਣਾ ਹੋ ਜਾਓ ਵੱਖ, ਨਜਿੱਠ ਅਸੀਂ ਆਪੇ ਲਵਾਂਗੇ। ਉਹ ਫਿਰ ਅਗਲੇ ਵੀ ਕਹਿੰਦੇ ਵੀ ਠੀਕ ਹੈ। ਆਪਾਂ ਵੇਖਦੇ ਹੀ ਹਾਂ ਆਪਣੇ ਪਰਿਵਾਰਾਂ ਦੇ ਵਿੱਚ ਬਜ਼ੁਰਗਾਂ ਨੂੰ, ਆਪਣਿਆਂ ਨੂੰ ਵੇਖਦੇ ਹਾਂ, ਹਾਲਾਤ ਚੰਗੇ ਵੀ ਆਉਂਦੇ ਜ਼ਿੰਦਗੀ 'ਚ, ਹਾਲਾਤ ਮਾੜੇ ਵੀ ਆਉਂਦੇ ਨੇ। ਹਾਲਾਤਾਂ ਦੇ ਉੱਤੇ ਕਿਹਦਾ ਜ਼ੋਰ ਹੈ ਜੀ? ਚੰਗੇ ਹਾਲਾਤ ਵੀ ਆਏ, ਮਾੜੇ ਵੀ ਆਏ। ਕਦੇ ਸਾਡੇ ਬਜ਼ੁਰਗਾਂ ਨੇ ਵੱਖ ਹੋਣ ਦੀ ਗੱਲ ਕੀਤੀ ਹੈ ਵੀ ਅੱਜ ਤੋਂ ਬਾਅਦ 'ਚ ਭਾਈ ਹਾਲਾਤ ਸਾਡੇ ਮਾੜੇ ਆ ਗਏ ਤੇ ਮੈਂ ਤੁਹਾਡੇ ਕੋਲ ਨਹੀਂ ਰਹਿਣਾ, ਉਹ ਕਹਿੰਦੇ ਮੈਂ ਤੁਹਾਡੇ ਕੋਲ ਨਹੀਂ ਰਹਿਣਾ? ਕਦੇ ਨਹੀਂ ਇੱਦਾਂ। ਸਾਰੇ ਪਰਿਵਾਰਾਂ ਨੇ ਹਾਲਾਤ ਹੰਢਾਏ ਨੇ, ਸਾਰੇ ਬੜੇ ਪ੍ਰਸੰਨ ਨੇ। ਪਰ ਅੱਜ ਦਾ ਰੁਝਾਨ ਕਿਸ ਪਾਸੇ ਜਾ ਰਿਹਾ? ਕਾਰਨ ਕਿਉਂਕਿ ਸਾਡੀਆਂ ਸਿੱਖਿਆਵਾਂ ਉੱਦਾਂ ਦੀਆਂ ਨਹੀਂ ਰਹੀਆਂ, ਰੱਬ ਦਾ ਭੈ ਨਹੀਂ ਨਾ ਰਿਹਾ। ਅੱਗ ਤੇ ਉਸੇ ਤਰ੍ਹਾਂ ਹੀ ਬਲਦੀ ਹੈ, ਇਹ ਨਹੀਂ ਵੀ ਅੱਗ ਬਲਦੀ ਨਹੀਂ ਹੈ, ਅੱਗ ਤੇ ਉਸੇ ਤਰ੍ਹਾਂ ਹੀ ਬਲਦੀ ਹੈ। ਉਹ ਅੱਗ ਦੇ ਦੁਆਲੇ ਫੇਰੇ ਵੀ ਉਸੇ ਤਰ੍ਹਾਂ ਹੀ ਲਏ ਜਾਂਦੇ। ਖਿਮਾ ਕਰਿਓ, ਅੱਗ ਦੇ ਦੁਆਲੇ ਛੱਡੋ। ਅੱਜ ਦੇ ਸਮੇਂ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਦੁਆਲੇ ਲਾਵਾਂ ਲੈ ਕੇ ਵੀ ਅਗਲੇ ਅਗਲੇ ਦਿਨ ਕਹਿ ਦਿੰਦੇ ਵੀ ਸਾਡਾ ਵਸੇਬਾ ਨਹੀਂ ਹੋਣਾ ਜੀ, ਛੱਡੋ, ਸਾਨੂੰ ਤੇ ਵੱਖ ਕਰ ਦਿਓ, ਅਸੀਂ ਨਹੀਂ ਰਹਿਣਾ। ਤੇ ਭੈ ਕਿੱਥੇ ਹੈ? ਜਿੰਨਾ ਚਿਰ ਰਿਸ਼ਤੇ ਦੇ ਵਿੱਚ ਡਰ ਤੇ ਸਤਿਕਾਰ ਨਹੀਂ ਨਾ ਹੋਏਗਾ ਜੀ, ਓਨਾ ਚਿਰ ਉਹ ਰਿਸ਼ਤਾ ਕਦੇ ਵੀ ਨੇਪਰੇ ਨਹੀਂ ਚੜ੍ਹਦਾ, ਫਿਰ ਕੋਈ ਹੋਵੇ। ਰਿਸ਼ਤੇ ਅੰਦਰ ਡਰ ਤੇ ਰਿਸਪੈਕਟ, ਇਹਨਾਂ ਦੋਵਾਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਨਿਰਮਲ ਭਾਉ ਕਹਿ ਸਕਦੇ ਹਾਂ ਆਪਾਂ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਪਰਮੇਸ਼ਵਰ ਦੇ ਭੈ ਦੀ ਗੱਲ ਕੀਤੀ ਵੀ ਮੈਂ ਉਸ ਰੱਬ ਦਾ ਭੈ ਰੱਖਦਾ ਆ। ਮੂਲ ਮੰਤਰ ਗੁਰੂ ਨਾਨਕ ਸਾਹਿਬ ਨੇ ਲਿਖ ਉਹਦੇ ਦੁਆਲੇ ਫਿਰ ਫੇਰੇ ਲਏ, ਲਾਵਾਂ ਲਈਆਂ ਉਹਦੇ ਦੁਆਲੇ, ਚਾਰ ਲਾਵਾਂ ਲੈ ਕੇ ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਡੋਲੀ ਹੈ ਉਹ ਬਟਾਲੇ ਦੀ ਧਰਤੀ ਤੋਂ ਮੁੜ ਸੁਲਤਾਨਪੁਰ ਦੀ ਧਰਤੀ ਤੇ ਆਉਂਦੀ। ਇਸ ਤਰੀਕੇ ਔਰ ਸਾਰੇ ਪ੍ਰਸੰਨ ਨੇ ਬਹੁਤ।
ਹੁਣ ਮਾਤਾ ਸੁਲੱਖਣੀ ਜੀ ਤੇ ਗੁਰੂ ਨਾਨਕ ਸਾਹਿਬ ਨੂੰ ਆਪਣੇ ਸਿਰ ਦਾ ਸਾਈਂ ਜਾਣਦੇ ਨੇ ਵੀ ਵਾਕਈ ਮੇਰੇ ਪਤੀ ਨੇ, ਮੇਰੇ ਪਿਤਾ ਨੇ ਮੇਰੇ ਵਾਸਤੇ ਵਰ ਲੱਭਿਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਵੀ ਜਾਣਦੇ ਵੀ ਆਹ ਸੁਲੱਖਣੀ, ਮਾਤਾ ਸੁਲੱਖਣੀ ਹੁਣ ਮੇਰੀ ਜੀਵਨ ਸਾਥਣ ਹੈ। ਮੇਰੇ ਪਿਤਾ ਨੇ, ਮੇਰੀ ਭੈਣ ਨੇ, ਮੇਰੇ ਮਾਤਾ ਜੀ ਨੇ ਮੇਰੇ ਲਈ ਇਹ ਜਿਹੜਾ ਯੋਗ ਬੱਚੀ ਹੈ ਉਹ ਲੱਭੀ ਹੈ, ਇਹਦੇ ਨਾਲ ਮੇਰੇ ਆਨੰਦ ਕਾਰਜ ਹੋਏ ਨੇ। ਗੁਰੂ ਨਾਨਕ ਸਾਹਿਬ ਵੀ ਇਹਦੇ ਤੋਂ ਜਾਣੂ ਨੇ ਔਰ ਸਾਰਾ ਜੀਵਨ ਨਿਭਿਆ। ਹਾਲਾਤ ਭਾਵੇਂ ਆਏ, ਜਦੋਂ ਪ੍ਰਚਾਰਕ ਫੇਰੀਆਂ ਤੇ ਗਏ ਗੁਰੂ ਨਾਨਕ ਸਾਹਿਬ ਜੀ, ਉਦੋਂ ਮਾਤਾ ਸੁਲੱਖਣੀ ਜੀ ਨੂੰ ਆ ਕੇ ਬਾਬਾ ਮੂਲ ਚੰਦ ਜੀ ਆਪਣੇ ਘਰੇ ਲੈ ਜਾਂਦੇ ਨੇ। ਪਰ ਜਦੋਂ ਪ੍ਰਚਾਰਕ ਫੇਰੀਆਂ ਸੰਪੂਰਨ ਕਰਕੇ ਸਤਿਗੁਰੂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਵਸੇਬਾ ਕਰਦੇ, ਫਿਰ ਮਾਤਾ ਸੁਲੱਖਣੀ ਜੀ ਕਰਤਾਰਪੁਰ ਸਾਹਿਬ ਆ ਜਾਂਦੇ। ਜੀਵਨ ਹੋਵੇ ਨਾ, ਅਸੀਂ ਇਹ ਪੁਰਬ ਜੀ ਮਨਾਈ ਤੇ ਜਾਂਦੇ ਆ ਨਾ ਵੀ ਗੁਰੂ ਨਾਨਕ ਸਾਹਿਬ ਦੇ ਹਰ ਸਾਲ ਆਪਾਂ ਇਹ ਗੁਰੂ ਨਾਨਕ ਸਾਹਿਬ ਦਾ ਵਿਆਹ, ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ, ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਮਨਾ ਲਿਆ। ਇਹਦਾ ਮਕਸਦ ਕੀ ਹੈ? ਕਾਹਦੇ ਲਈ ਮਨਾ ਰਹੇ ਹਾਂ ਅਸੀਂ? ਜੇ ਤੇ ਇਹਨੂੰ ਆਪਾਂ ਜੀ ਵਿਸ਼ਾਲ ਸੋਚ ਨਾਲ ਵੇਖੀਏ ਤੇ ਹਰ ਸਾਲ ਹਨਾ ਫਿਰ ਅਸੀਂ ਉਸੇ ਤਰ੍ਹਾਂ ਵੀ ਜਿਵੇਂ ਗੁਰੂ ਨਾਨਕ ਸਾਹਿਬ ਦੀ ਬਾਰਾਤ ਗਈ ਉਦਾਂ ਹੀ ਉੱਥੋਂ ਨਗਰ ਕੀਰਤਨ ਤੋਰਿਆ ਬਟਾਲੇ ਦੀ ਧਰਤੀ ਤੱਕ, ਵੀ ਉੱਥੇ ਜਾ ਕੇ ਫਿਰ ਬਟਾਲੇ ਦੀ ਧਰਤੀ ਤੇ ਪਹੁੰਚਣਾ ਸੰਗਤ ਨੇ। ਸਾਡੇ ਕੋਲ ਰੀਤ ਤੇ ਰਹਿ ਗਈ, ਗੁਰੂ ਨਾਨਕ ਸਾਹਿਬ ਦੀ ਸਿੱਖਿਆ ਕਿੱਥੇ ਗਈ? ਗੁਰੂ ਨਾਨਕ ਸਾਹਿਬ ਨੇ ਇਹ ਕਿਹਾ ਸੀ ਵੀ ਹਰ ਸਾਲ ਮੇਰੀ ਬਾਰਾਤ ਲੈ ਕੇ ਤੇ ਤੁਸੀਂ ਬਟਾਲੇ ਚਲੇ ਜਾਇਆ ਕਰਿਓ, ਵੀ ਮੈਂ ਭਾਵੇਂ ਸਰੀਰਕ ਤੌਰ ਤੇ ਰਵਾਂ ਭਾਵੇਂ ਨਾ ਰਵਾਂ, ਪਰ ਤੁਸੀਂ ਸੰਗਤ ਨੇ ਇਕੱਠੇ ਹੋ ਕੇ ਬਟਾਲੇ ਜਾਣਾ ਹੈ। ਤੇ ਅਸੀਂ ਕੀ ਕੀਤਾ? ਅਸੀਂ ਤੁਰ ਗਏ ਤੇ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਸਾਡੇ ਘਰਾਂ 'ਚ ਹੀ ਨਾ ਹੋਵੇ, ਕੀ ਕਰਾਂਗੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਚੇਤੇ ਕਰ ਕਰਕੇ? ਅਸੀਂ ਤੇ ਇਹ ਵੇਖਿਆ ਨਾ ਵੀ ਲੰਗਰ 36 ਪ੍ਰਕਾਰ ਦੇ ਲੱਗੇ ਨੇ, ਉੱਥੇ ਜਾ ਕੇ ਲੰਗਰ ਛਕੋ, ਲੰਗਰ ਛਕੋ ਤੇ ਘਰ ਨੂੰ ਆ ਜਾਓ, ਆਪਾਂ ਉੱਥੋਂ ਕੀ ਲੈਣਾ? ਮਕਸਦ ਤੇ ਸਾਡਾ ਇਹਦਾ ਮਤਲਬ ਇਹ ਹੀ ਰਹਿ ਗਿਆ ਨਾ ਵੀ ਪ੍ਰਸ਼ਾਦਾ ਛਕੋ, 36 ਪ੍ਰਕਾਰ ਦੇ ਭੋਜਨ ਨੇ, ਕਈ ਤਰ੍ਹਾਂ ਦੇ ਉੱਥੇ ਸਟਾਲ ਲੱਗੇ ਨੇ, ਉੱਥੇ ਅਸੀਂ ਲੰਗਰ ਛਕਾਂਗੇ, ਘਰ ਨੂੰ ਆ ਜਾ। ਜਿਹੜੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਹੈ ਵੀ ਜੀਵਨ ਸਾਥੀ ਸੰਜੋਗਾਂ ਨਾਲ ਹੈ, ਤੇ ਜਿਹਦੇ ਨਾਲ ਸੰਜੋਗ ਨੇ, ਪਰਮੇਸ਼ਵਰ ਨੇ ਗੰਢੇ ਨੇ, ਤੇ ਫਿਰ ਅਸੀਂ ਉਹਨਾਂ ਉੱਤੇ ਆਪਣਾ ਜ਼ੋਰ ਕਿਹੜੀ ਗੱਲ ਦਾ ਅਜ਼ਮਾ ਰਹੇ ਹਾਂ? ਫਿਰ ਹਾਲਾਤ ਚੰਗੇ ਹੋਣ ਮਾੜੇ ਹੋਣ, ਜੇ ਬਾਪੂ ਨਾਨਕ ਜੀ ਦਾ ਸਾਥ ਮਾਤਾ ਸੁਲੱਖਣੀ ਨੇ ਨਹੀਂ ਛੱਡਿਆ, ਮਾਤਾ ਸੁਲੱਖਣੀ ਦਾ ਸਾਥ ਗੁਰੂ ਨਾਨਕ ਸਾਹਿਬ ਨੇ ਨਹੀਂ ਛੱਡਿਆ, ਇਹ ਸਿੱਖਿਆ ਕਿੰਨੇ ਪੱਲੇ ਨਾਲ ਬੰਨਣੀ ਸੀ? ਅਸੀਂ ਆਪਣੇ ਘਰਾਂ ਨੂੰ ਵੱਖ-ਵੱਖ ਕਰਨੇ ਕਿਉਂ ਗਿਝੇ ਹੋਏ ਆ ਵੀ ਕੋਈ ਗੱਲ ਨਹੀਂ, ਜੇ ਨਿਬੜਦਾ ਤੇ ਨਿਬੇੜ ਲਓ, ਜਿੱਦਾਂ ਨਿਬੜਦਾ ਨਿਬੇੜ ਲਓ।
ਆਪਣੇ ਬੱਚਿਆਂ ਨੂੰ ਸਿੱਖਿਆਵਾਂ ਦਿਓ। ਹਰ ਬੱਚਾ, ਹਰ ਮਾਂ-ਬਾਪ ਇਹ ਚਾਹੁੰਦਾ ਹੈ ਸਾਡਾ ਪੁੱਤ ਆਪਣਾ ਘਰ ਵਸਾਵੇ, ਸਾਡੀ ਬੱਚੀ ਆਪਣੇ ਘਰੇ ਸੁਖੀ ਵਸੇ। ਜੇ ਅਸੀਂ ਸੁਖੀ ਵਸਾਉਣਾ ਚਾਹੁੰਦੇ ਆ ਤੇ ਫਿਰ ਆਪਣੇ ਬੱਚਿਆਂ ਨੂੰ ਸਿੱਖਿਆ ਵੀ ਉਦਾਂ ਦੀ ਦਈਏ ਜਿੱਦਾਂ ਦੀਆਂ ਸਾਡੇ ਮਾਂ-ਪਿਓ ਨੇ ਸਾਨੂੰ ਦੇ ਕੇ ਤੋਰਿਆ ਸੀ। ਅਸੀਂ ਆਪਣੇ ਬੱਚਿਆਂ ਦੇ ਜਿਹੜੇ ਘਰਾਂ ਨੂੰ ਆਪ ਨਾ ਬਰਬਾਦ ਕਰੀਏ, ਸਗੋਂ ਸਿੱਖਿਆ ਦਈਏ ਵੀ ਧੀਏ, ਅੱਜ ਤੋਂ ਬਾਅਦ ਚ ਤੇਰੀ ਮਾਂ ਤੇਰਾ ਪਿਓ ਉਹ ਨੇ, ਅਸੀਂ ਹਾਂ, ਇੱਥੇ ਜੀ ਸਦਕੇ ਆ, ਤੇਰੇ ਲਈ ਘਰ ਦੇ ਦਰਵਾਜ਼ੇ ਦਿਨੇ ਵੀ ਖੁੱਲੇ ਨੇ, ਰਾਤ ਵੀ ਖੁੱਲੇ। ਪਰ ਜੇ ਤੂੰ ਸਾਡੇ ਕੋਲ ਇਹ ਕਹਿ ਕੇ ਆਵੇਂ ਵੀ ਮੈਂ ਲੜ ਆਈ ਆ, ਹੁਣ ਮੈਂ ਉੱਥੇ ਵਾਪਸ ਜਾਣਾ ਕੋਈ ਨਹੀਂ, ਤੇ ਫਿਰ ਇਸ ਘਰ ਦੇ ਵਿੱਚ ਤੇਰੇ ਲਈ ਆਉਣ ਲਈ ਕੋਈ ਥਾਂ ਨਹੀਂ ਹੈ। ਆਹ ਸਿੱਖਿਆਵਾਂ ਕਿਉਂ ਨਹੀਂ ਦੇ ਕੇ ਤੋਰਦੇ ਅਸੀਂ? ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਉਂ ਨਹੀਂ ਦਿੰਦੇ ਵੀ ਪੁੱਤਰਾ, ਜਿਹੜੀ ਅਦਬ ਜਿਹੜਾ ਸਤਿਕਾਰ ਤੂੰ ਸਾਡਾ ਕਰਦਾ ਹੈ, ਉਹੀ ਅਦਬ ਉਹੀ ਸਤਿਕਾਰ ਉਸ ਮਾਂ ਪਿਓ ਦਾ ਕਰਨਾ ਵੀ ਤੇਰਾ ਫਰਜ਼ ਬਣਦਾ ਹੈ। ਸਾਡੀਆਂ ਸਿੱਖਿਆਵਾਂ ਬਦਲ ਗਈਆਂ, ਇਸ ਕਰਕੇ ਸਮਾਜ ਦੀ ਨੁਹਾਰ ਬਦਲ ਗਈ। ਗੁਰੂ ਨਾਨਕ ਸਾਹਿਬ ਦੇ ਆਨੰਦ ਕਾਰਜ ਦਿਵਸ ਨੂੰ ਚੇਤੇ ਕਰਦਿਆਂ ਸਾਡਾ ਫਰਜ਼ ਬਣਦਾ ਜਿਹੜੀਆਂ ਸਿੱਖਿਆਵਾਂ ਬਾਪੂ ਨਾਨਕ ਨੇ ਆਪਣੇ ਜੀਵਨ ਰਾਹੀਂ ਸਾਨੂੰ ਦਿੱਤੀਆਂ, ਅਸੀਂ ਮੁੜ ਉਹਨਾਂ ਨੂੰ ਆਪਣੇ ਜੀਵਨਾਂ 'ਚ ਧਾਰਨ ਕਰੀਏ ਤਾਂ ਜੋ ਸਮਾਜ ਦੀ ਨੁਹਾਰ ਉਹੀ ਬਣੇ ਜਿਹੜੀ ਨੁਹਾਰ ਗੁਰੂ ਨਾਨਕ ਸਾਹਿਬ ਨੇ ਸਿਰਜੀ ਹੈ।